ਕਿਉਂਕਿ ਜੇ ਸਾਨੂੰ ਡੀਏਪੀ ਨਾ ਮਿਲੀ, ਸਾਡੇ ਕਿਸਾਨਾਂ ਨੂੰ ਡੀਏਪੀ ਨਾ ਮਿਲੀ, ਅਸੀਂ ਕਿੱਥੋਂ ਆਪਦੀ ਫਸਲ ਬੀਜਾਂਗੇ ਤੇ ਗਾਂਹ ਕਿੱਥੋਂ ਵੇਚ ਕੇ ਆਪਦੇ ਬੱਚਿਆਂ ਦਾ ਢਿੱਡ ਭਰਾਂਗੇ, ਤੇ ਜਿਹੜਾ ਅਸੀਂ ਕਰਜ਼ੇ ਨਾਲ ਅੱਗੇ ਪੀੜਤ ਆ। ਤੇ ferozpur ਦੇ ਡੀਸੀ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਅਸੀਂ ਟਰੱਕ ਹੁਣ ਇਸ ਇਸ ਟਾਈਮ ਘੇਰੇ ਹੋਏ ਆ, ਉਹ ਸਾਰੇ ਕਿਸਾਨ ਭਰਾਵਾਂ ਨੂੰ ਜਿੰਨਾ ਇੱਥੇ ਵੰਡਾਂਗੇ, ਵੰਡਣ ਤੋਂ ਬਗੈਰ ਅਸੀਂ ਇਹ ਟਰੱਕ ਨਹੀਂ ਜਾਣ ਦੇਣੇ।
ਮੁਰਦਾਬਾਦ ਮੁਰਦਾਬਾਦ। ਦੋ ਨੰਬਰ ਖਾਦ ਵੇਚਣ ਵਾਲੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੇ ਹੱਕ ਇੱਥੇ ਰੱਖੋ, ਇੱਥੇ ਰੱਖੋ, ਇੱਥੇ ਰੱਖੋ। ਕਿਸਾਨਾਂ ਦੇ ਹੱਕ ਇੱਥੇ ਰੱਖੋ, ਇੱਥੇ ਰੱਖੋ, ਇੱਥੇ ਰੱਖੋ।
ਇਹ ਧਰਨਾ ਅੱਜ ਜੋ ਸਾਡਾ ferozpur ਮੁਲਤਾਨੀ ਗੇਟ ਸਟੇਸ਼ਨ ਤੇ ਲੱਗਾ ਹੋਇਆ, ਇਹ ਅਸੀਂ ਤਕਰੀਬਨ ਇਹ ਧਰਨਾ ਡੀਏਪੀ ਨੂੰ ਲੈ ਕੇ ਲੱਗਾ ਹੋਇਆ, ਕਿਉਂਕਿ ਸਾਨੂੰ ਤਕਰੀਬਨ ਦਸ ਤੋਂ ਬਾਰਾਂ ਦਿਨ ਹੋ ਗਏ ਭਟਕਦਿਆਂ ਨੂੰ ਸ਼ਹਿਰ ਦੇ ਵਿੱਚ। ਅਸੀਂ ਪਹਿਲਾਂ ਮੱਲਾਂ ਵਾਲੇ ਵਿਖੇ ਜਿਹੜੇ ਗੋਦਾਮ ਸਾਰੇ ਚੈੱਕ ਕੀਤੇ, ਸਾਨੂੰ ਕਿਸੇ ਨੇ ਨਿਆਂ ਨਹੀਂ ਦਿੱਤਾ। ਸਾਨੂੰ ਇਹ ਡੀਲਰ ਜ਼ਰੂਰ ਕਹਿੰਦੇ ਰਹੇ ਕਈ ਜਿਹੜੇ ਸਾਡੇ ਵਾਕਫ ਸੀ, ਉਹ ਆਂਦੇ ਵੀ ਡੀਏਪੀ ਪਈ ਆ ਮੱਲਾਂ ਵਾਲੇ 'ਚ, ਤੁਹਾਨੂੰ ਪ੍ਰਧਾਨ ਜੀ ਤੁਹਾਨੂੰ ਕਿਸੇ ਨੇ ਦੱਸਣਾ ਨਹੀਂ। ਫਿਰ ਉਸ ਤੋਂ ਬਾਅਦ ਅਗਲੇ ਦਿਨ ਅਸੀਂ ਆ ਗਏ ferozpur ਜੀ ਪਰਸੋਂ। ਪਰਸੋਂ ਅਸੀਂ ਟੋਟਲ ਗੋਦਾਮ ਜਿੰਨੇ ਵੀ ਇੱਥੇ ਵੱਡੇ ਡੀਲਰ ਆ ਸਾਰਿਆਂ ਨੂੰ ਅਸੀਂ ਗੋਦਾਮਾਂ 'ਚ ਚੈੱਕ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਜੀ ਜਿੰਨੇ ਵੀ ਸਾਡੇ ਕਿਸਾਨ ਵੀਰ ਭਟਕ ਰਹੇ ਆ ਉਹਨਾਂ ਨੂੰ ਵਾਜਬ ਰੇਟ ਤੇ ਬਾਰਾਂ ਸੌ ਜੋ ਵੀ ਰੇਟ ਵਾਜਬ ਹੈ ਉਹਦੇ ਹਿਸਾਬ ਨਾਲ ਖਾਦ ਮੁਹੱਈਆ ਕਰਾਈ ਜਾਵੇ ਡੀਏਪੀ, ਤੇ ਜਿਹੜਾ ਤੁਸੀਂ ਪਰਚੂਨ ਮਾਲ ਦਿੰਦੇ ਜੋ ਉਹ ਨਾ ਦਿੱਤਾ ਮੜਿਆ ਜਾਵੇ, ਕਿਉਂਕਿ ਕਿਸਾਨ ਤਾਂ ਪਹਿਲਾਂ ਬਹੁਤ ਦੁਖੀ ਆ। ਤਕਰੀਬਨ ਬਾਰਾਂ ਤੋਂ ਬਾਰਾਂ ਮਹੀਨੇ ਤਕਰੀਬਨ ਹੋ ਚੁੱਕੇ ਆ ਜਿਹੜੇ ਦਿੱਲੀ ਦੇ ਬਾਰਡਰਾਂ ਤੇ ਤਿੰਨਾਂ ਕਾਲੇ ਕਾਨੂੰਨਾਂ ਨੂੰ ਲੈ ਕੇ ਬੈਠੇ ਹੋਏ ਆ, ਤੇ ਉਹਨਾਂ ਨੂੰ ਵੀ ਰੱਦ ਕਰਵਾ ਕੇ ਮੁੜਾਂਗੇ। ਜਿਹੜੀਆਂ ਸਾਡੀਆਂ ਪੰਜਾਬ ਵਿੱਚ ਸਾਡੇ ਕਿਸਾਨ ਭਰਾਵਾਂ ਮਜ਼ਦੂਰ ਭਰਾਵਾਂ ਨਾਲ ਮੁਸ਼ਕਲਾਂ ਆ ਰਹੀਆਂ, ਉਹਨਾਂ ਵੀ ਅਸੀਂ ਨਾਲੋਂ ਨਾਲ ਦੇਖ ਕੇ ਜਿਸ ਤਰ੍ਹਾਂ ਸਾਡਾ ਕੋਈ ਐਕਸ਼ਨ ਲਿਆ ਜਾਂਦਾ ਹੈ, ਜੋ ਅੱਜ ਅਸੀਂ ਐਕਸ਼ਨ ਲਿਆ ਹੈ, ਕਿਉਂਕਿ ਪਹਿਲਾਂ ਅਸੀਂ ਸਾਰੇ ਡੀਲਰਾਂ ਨੂੰ ਬੇਨਤੀ ਕਰਕੇ ਵੇਖੀ, ਉਹਨਾਂ ਸਾਨੂੰ ਕਿਸੇ ਨੇ ਕੋਈ ਸੁਰ ਜਵਾਬ ਨਹੀਂ ਦਿੱਤਾ। ਇੱਥੋਂ ਇਫਕੋ ਦੇ ਮਨਜੀਤ ਸਿੰਘ, ਸ਼ਾਇਦ ਸੰਦੀਪ ਸਿੰਘ ਜਿਹੜਾ ਮੈਨੇਜਰ ਆ ਮੇਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੱਲ੍ਹ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਪਤਾ ਲੱਗ ਰਿਹਾ ਵੀ ਇਫਕੋ ਇਫਕੋ ਦਾ ਲੱਗ ਰਿਹਾ ਹੈ ਰੈਕ, ਉਹ ਸਾਨੂੰ ਦਿੱਤਾ ਜਾਵੇ। ਉਹਨਾਂ ਸਵੇਰ ਤੋਂ ਹੀ ਫੋਨ ਬੰਦ ਕੀਤਾ ਆ, ਸਾਡੀ ਕਿਸੇ ਗੱਲ ਨਹੀਂ ਸੁਣੀ। ਹਾਰ ਕੇ ਸਾਨੂੰ ਜਿਹੜਾ ਰਾਤ ਪਤਾ ਲੱਗਾ ਵੀ ਇਹ ਟਰੱਕ ਪਹਿਲਾਂ ਤਾਂ ਜਾ ਰਿਹਾ ਸੁਸਾਇਟੀ ਨੂੰ ਜਿਹੜੇ ਗਏ ਚਲੇ ਗਏ ਚਲੇ, ਇਹ ਟਰੱਕ ਜਿਹੜੇ ਨਿਕਲ ਰਹੇ ਆ ਇਹ ਲੋਕਲ ਜਿਹੜੇ ਇੱਥੋਂ ਦੇ ਬੰਦੇ ਆ, ਐਮ ਐਲ ਏ ਦੇ ਵਜ਼ੀਰ ਆ ਜਾਂ ਐਮ ਐਲ ਏ ਆ ਖੁਦ, ਉਹਨਾਂ ਦੇ ਗੋਦਾਮਾਂ 'ਚ ਜਾ ਰਿਹਾ। ਕਿਉਂਕਿ ਸਾਨੂੰ ਪਹਿਲਾਂ ਵੀ ਜਾਣਕਾਰੀ ਮਿਲੀ ਸੀ ਸੰਘੇ ਦਾ ਜਿਹੜਾ ਮਥਰੇ ਪਿੰਡ ਦੇ ਕੋਲੇ ਸ਼ੈਲਰ ਆ, ਉਹਦੇ ਵਿੱਚ ਤਕਰੀਬਨ ਲੱਖ ਬੋਰੀ ਪਈ ਆ। ਫਿਰ ਹੌਲੀ ਹੌਲੀ ਪਤਾ ਲੱਗਦਾ ਗਿਆ ਸਾਨੂੰ ਪੰਦਰਾਂ ਸੌ ਬੋਰੀ ਪਈ ਆ। ਫਿਰ ਪਿੰਡਾਂ ਦੇ ਵਿੱਚੋਂ ਸਾਨੂੰ ਪਤਾ ਲੱਗਾ ਸਰਪੰਚਾਂ ਤੋਂ, ਜਿਹੜੇ ਸਰਪੰਚ ਕਹਿ ਰਹੇ ਸੀ ਵੀ ਸਾਡੇ ਕੋਲੇ ਆਓ, ਅਸੀਂ ਤੁਹਾਡੇ ਨਾਲ ਲੈ ਕੇ ਚੱਲਾਂਗੇ, ਤੁਹਾਨੂੰ ਬੋਰੀ ਦਿਆਂਗੇ, ਉਹ ਵੀ ਰੇਟ ਕੀ ਸਤਾਰਾਂ ਸੌ ਰੁਪਈਆ ਡੀਏਪੀ ਦਿਆਂਗੇ। ਵੇਖੋ ਜੀ ਕਿੰਨੀ ਲੁੱਟ ਆ। ਇੱਕ ਤਾਂ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਵਜ਼ੀਰ ਚੁਣਿਆ, ਆਪਦੇ ਸਿਰ ਤੇ ਬਿਠਾਏ ਵੀ ਇਹ ਸਾਡੇ ਲੋਕਾਂ ਦੇ ਫਾਇਦੇ ਵਾਸਤੇ ਲੋੜ ਜਦੋਂ ਸਾਡੇ ਲੋਕਾਂ ਦੇ ਭੀੜ ਪਾਵੇਗੀ ਉਹਨਾਂ ਦਾ ਸਾਥ ਦੇਣਗੇ। ਆਹ ਦੇਖ ਲਓ ਜੀ ਅੱਜ ਸਾਥ ਡੀਏਪੀ, ਜੇ ਅੱਜ ਡੀਏਪੀ ਦੀ ਦਿੱਕਤ ਤੇ ਇਹਨਾਂ ਆਪਦੇ ਘਰਾਂ 'ਚ ਰੱਖ ਰਹੇ, ਆਪਦੇ ਗੋਦਾਮਾਂ 'ਚ, ਆਪਦੇ ਸ਼ੈਲਰਾਂ 'ਚ ਰੱਖ ਰਹੇ, ਤੇ ਸਾਡੇ ਕਿਸਾਨ ਦਰ ਦਰ ਭਟਕ ਰਹੇ ਆ। ਤੇ ਜੇ ਕੋਈ ਮੰਗਦਾ ਹੈ ਤਾਂ ਉਹਨੂੰ ਸਤਾਰਾਂ ਸੌ ਰੁਪਈਆ, ਤੇਰੀ ਤੇਰੀ ਲੁੱਟ। ਆਹ ਹਾਲਾਤ ਸਾਡੇ ਪੰਜਾਬ ਦੇ ਬਣੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਤੇ ferozpur ਦੇ ਡੀਸੀ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਅਸੀਂ ਟਰੱਕ ਹੁਣ ਇਸ ਇਸ ਟਾਈਮ ਘੇਰੇ ਹੋਏ ਆ, ਉਹ ਸਾਰੇ ਕਿਸਾਨ ਭਰਾਵਾਂ ਨੂੰ ਜਿੰਨਾ ਇੱਥੇ ਵੰਡਾਂਗੇ। ਵੰਡਣ ਤੋਂ ਬਗੈਰ ਅਸੀਂ ਇਹ ਟਰੱਕ ਨਹੀਂ ਜਾਣ ਦੇਣੇ। ਤੇ ਪ੍ਰਸ਼ਾਸਨ ਨੂੰ ਅਪੀਲ ਆ ਵੀ ਜਿਹੜੇ ਹਿਸਾਬ ਨਾਲ ਆਈ ਆ ਉਸੇ ਹਿਸਾਬ ਨਾਲ ਹੀ ਵੰਡਾਂਗੇ। ਜੇਕਰ ਜਿਨ੍ਹਾਂ ਦੇ ਟਰੱਕ ਵੀ ਆ, ਜੇ ਉਹਨਾਂ ਦੇ ਵੀ ਇੱਥੇ ਆਪਣੇ ਸਾਥੀ ਆਉਣਗੇ ਲੈਣ ਵਾਸਤੇ, ਅਸੀਂ ਉਹਨਾਂ ਨੂੰ ਵੀ ਦਿਆਂਗੇ। ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ, ਨਾ ਹੀ ਕਿਸੇ ਗੋਦਾਮ ਵਿੱਚ ਲੈ ਕੇ ਜਾਊਗੀ ਲੈ ਕੇ ਜਾਈ ਜਾਊਗੀ ਤੇ ਨਾ ਹੀ ਅਸੀਂ ਇਹਨੂੰ ਕਿਸੇ ਗੋਦਾਮ ਵਿੱਚ ਲੈ ਕੇ ਜਾਵਾਂਗੇ। ਇੱਥੇ ਹੀ ਵੰਡਾਂਗੇ, ਭਲਾ ਰਾਤ ਵੰਡੀਚੇ ਭਲਾ ਦਿਨੇ ਵੰਡੀਚੇ।
ਕਿੰਨੇ ਟਰੱਕ ਜਿਹੜੇ ਤੁਸੀਂ ਇਸ
ਤਕਰੀਬਨ ਇਹ ਅਸੀਂ ਪਿੱਛੇ ਸਾਡੇ ਵਲੰਟੀਅਰ ਗਏ ਸੀ, ਉਹਨਾਂ ਵੇਖਿਆ ਵੀ ਪੰਦਰਾਂ ਤੋਂ ਦਸ ਤੋਂ ਪੰਦਰਾਂ ਟਰੱਕ ਆ ਜਿਹੜੇ ਲੱਦੇ ਹੋਏ ਆ। ਟ੍ਰੇਨ ਬਿਲਕੁਲ ਖਾਲੀ ਹੋ ਚੁੱਕੀ ਆ। ਇਹ ਮੇਨ ਸਿਰਫ ਅੱਗੇ ਲਿਖਿਆ ਵੀ ਹੋਇਆ ਫਰੰਟ ਤੇ, ਤੁਸੀਂ ਪੜ੍ਹਿਆ ਹੋਇਆ ਸਿੰਘਾ ਸੰਘਾ ਕੇ ਸਿੰਘਾ ਉਹ ਲਿਖਿਆ ਹੋਇਆ। ਉਹਨਾਂ ਦੇ ਬਕਾਇਦਾ ਟਰੱਕ ਆ। ਜਿਹੜੇ ਲੇਬਰ ਇੱਥੇ ਸਾਡੇ ਕੋਲੇ ਆਈ, ਉਹਨਾਂ ਵੀ ਸਾਨੂੰ ਦੱਸਿਆ ਵੀ ਨਹੀਂ ਜੀ ਉਹਨਾਂ ਦੇ ਟਰੱਕ ਹੀ ਆ। ਖਾਦ ਆਪਦੇ ਗੋਦਾਮਾਂ ਸਟੋਰ ਕਰਕੇ ਜਿਹੜੇ ਅਲਾਊਡ ਨਹੀਂ, ਜਿਹੜੇ ferozpur ਦੇ ਡੀਲਰ ਆ ਮੇਨ, ਉਹਨਾਂ ਦੇ ਗੋਦਾਮ ਉਹਨਾਂ ਨੂੰ ਅਲਾਊਡ ਹੁੰਦੇ ਆ ਵੀ ਇਸ ਗੋਦਾਮ ਵਿੱਚ ਤੁਸੀਂ ਇੰਨੀ ਇਸ ਦੀ ਜਮ੍ਹਾਂਖੋਰੀ ਕਰ ਸਕਦੇ ਹੋ। ਪਰ ਉਹਨਾਂ ਗੋਦਾਮਾਂ ਤੋਂ ਲਹਿਦਾ ਇਹ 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 ਉਹਨਾਂ ਐਮ ਐਲ ਏਆਂ ਦੇ, ਉਹਨਾਂ ਵਜ਼ੀਰਾਂ ਦੇ ਘਰਾਂ 'ਚ ਮਤਲਬ ਗੋਦਾਮਾਂ 'ਚ ਜਾ ਰਹੀ ਆ, ਜਿੱਥੇ ਉਹਨਾਂ ਉਹਨਾਂ ਹੀ ਬੰਦਿਆਂ ਨੂੰ ਵੇਚਣੀ, ਉਹਨਾਂ ਕਿਸਾਨਾਂ ਨੂੰ ਵੇਚਣੀ, ਉਹ ਵੀ ਬਲੈਕ ਮਨੀ ਦੇ ਤੌਰ ਤੇ ਵੇਚਣੀ। ਬਾਰਾਂ ਸੌ ਦੀ ਆਈ ਹੋਈ ਚੀਜ਼ ਗਿਆਰਾਂ ਸੌ ਦੀ, ਬਾਰਾਂ ਸੌ ਦੀ ਆਈ ਹੋਈ ਚੀਜ਼ ਸਤਾਰਾਂ ਸੌ 'ਚ ਵੇਚਣੀ, ਉਹ ਵੀ ਅਗਲਿਆਂ ਦੀਆਂ ਲੇਲੜੀਆਂ ਕਢਵਾ ਕੇ। ਸਾਡੇ ਕਿਸਾਨ ਮਜਬੂਰ ਆ, ਉਹ ਫੇਰ ਵੀ ਮਜਬੂਰੀ ਵੱਸ ਕਈ ਕਿਸਾਨ ਵੀਰ ਸਾਡੇ ਆਉਂਦੇ ਆ, ਉਹ ਸਤਾਰਾਂ ਸੌ ਨੂੰ ਲੈ ਕੇ ਚਲੇ ਜਾਂਦੇ ਤੇ ਸਾਨੂੰ ਜਾ ਕੇ ਦੱਸਦੇ ਆ ਵੀ ਸਾਡਾ ਤਾਂ ਅਸੀਂ ਤਾਂ ਸਤਾਰਾਂ ਸੌ ਨੂੰ ਲੈ ਕੇ ਆਏ।
ਦੇਖਿਆ
ਉਹ ਦਾਅਵੇ ਭਾਜੀ ਇੱਕ ਰਾਜਨੀਤਿਕ ਦਾਅਵੇ ਆ ਸਿਰਫ। ਉੱਥੋਂ ਸਟੇਟਮੈਂਟ ਮੁੱਖ ਮੰਤਰੀ ਜਾਂ ਉਹਨਾਂ ਦੇ ਸਕੱਤਰ ਦੇ ਦਿੰਦੇ ਆ, ਪਰ ਥੱਲੇ ਆਣ ਕੇ ਜਿਹੜੀ ਜ਼ੀਰੋ ਲੈਵਲ ਦੀ ਰਿਪੋਰਟ ਆ ਉਸ ਨੂੰ ਕੋਈ ਨਹੀਂ ਆਣ ਕੇ ਦੇਖਦਾ। ਉਹ ਤੁਸੀਂ ਅੱਜ ਆਪਾਂ ਹਾਲਾਤ ਦੇਖ ਹੀ ਰਹੇ ਆ ਕੀ ਆ। ਜੇਕਰ ਪੰਜਾਬ ਸਰਕਾਰ ਦੇ ਵਾਅਦੇ ਮੁਤਾਬਕ ਇਹ ਡੀਏਪੀ ਸਾਨੂੰ ਮੁਹੱਈਆ ਕਰਾਈ ਜਾਂਦੀ ਤੇ ਸਾਨੂੰ ਰਾਤ ਇੱਥੇ ਭਟਕਣ ਦੀ ਲੋੜ ਨਹੀਂ ਸੀ। ਅਸੀਂ ਰਾਤ ਆਪਣੇ ਬੱਚੇ ਬਾਲੀ ਬੱਚੇ ਛੱਡ ਕੇ ਇੱਥੇ ਪਹੁੰਚੇ ਆ। ਸਾਡੇ ਬਜ਼ੁਰਗ ਵੀ ਆ, ਸਾਡੇ ਛੋਟੇ ਛੋਟੇ ਬੱਚੇ ਵੀ ਨਾਲ ਆਏ ਆ, ਐਡੇ ਦਸ ਦਸ ਬਾਰਾਂ ਬਾਰਾਂ ਸਾਲ ਦੇ, ਕਿਉਂਕਿ ਜੇ ਸਾਨੂੰ ਡੀਏਪੀ ਨਾ ਮਿਲੀ, ਸਾਡੇ ਕਿਸਾਨਾਂ ਨੂੰ ਡੀਏਪੀ ਨਾ ਮਿਲੀ, ਅਸੀਂ ਕਿੱਥੋਂ ਆਪਦੀ ਫਸਲ ਬੀਜਾਂਗੇ ਤੇ ਗਾਂਹ ਕਿੱਥੋਂ ਵੇਚ ਕੇ ਆਪਦੇ ਬੱਚਿਆਂ ਦਾ ਢਿੱਡ ਭਰਾਂਗੇ? ਤੇ ਜਿਹੜਾ ਅਸੀਂ ਕਰਜ਼ੇ ਨਾਲ ਅੱਗੇ ਪੀੜਤ ਆ, ਸਾਡਾ ਪੰਜਾਬ ਤਾਂ ਅੱਗੇ ਕਰਜ਼ੇ ਨਾਲ ਦੱਬਿਆ ਹੋਇਆ ਹੈ ਤੇ ਜਿਹੜਾ ਇਹਨਾਂ ਰਾਜਨੀਤਿਕ ਲੀਡਰਾਂ ਦਾ ਦਬਾਇਆ ਹੋਇਆ ਦੱਬਿਆ।
ਇਹ ਕੋਈ ਕਿਸਾਨਾਂ ਨੇ ਦਬਾਇਆ ਨਹੀਂ ਜਾਂ ਕੋਈ ਕਿਸਾਨਾਂ ਨੂੰ ਕੋਈ ਲਹਿਦਾ ਸਹੂਲਤ ਨਹੀਂ ਇਹਨਾਂ ਦਿੱਤੀ ਜਾਂ ਮਜ਼ਦੂਰਾਂ ਨੂੰ ਲਹਿਦਾ ਸਹੂਲਤ ਦਿੱਤੀ ਆ। ਸਿਰਫ ਸਾਨੂੰ ਬੇਰੁਜ਼ਗਾਰ ਬਣਾ ਕੇ ਘਰਾਂ 'ਚ ਥੋਪਿਆ ਗਿਆ, ਠੱਪਿਆ ਸੁੱਟਿਆ ਗਿਆ। ਨਾ ਸਾਡੇ ਕੋਲੇ ਸਿੱਖਿਆ ਹੈਗੀ ਆ। ਜੇ ਕਿਸਾਨ ਅੱਜ ਖੇਤੀ ਕਰ ਰਿਹਾ, ਉਹਨੂੰ ਖੇਤੀ ਵਾਸਤੇ ਡੀਏਪੀ ਨਹੀਂ ਹੈਗੀ, ਨਾ ਹੀ ਜੇ ਜੇ ਡੀਏਪੀ ਮਿਲਦੀ ਆ ਤੇ ਯੂਰੀਆ ਦੀ ਦਿੱਕਤ ਆ ਜਾਂਦੀ। ਪਤਾ ਨਹੀਂ ਕਿਸਾਨਾਂ ਵਾਸਤੇ ਕਿ ਸਰਕਾਰ ਇਹ ਕੰਮ ਕਰਨ ਵਾਸਤੇ ਬੈਠੀ ਹੈ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰ ਰਿਹਾ। ਹੁਣ ਮੰਗ ਤਾਂ ਸਭ ਤੋਂ ਵੱਡੀ ਇਹ ਹੈ ਵੀ ਜਿੰਨੇ ਵੀ ਸਾਡੇ ferozpur ਦੇ, ਸਾਰੇ ਪੰਜਾਬ ਦੇ, ਕਿਉਂਕਿ ferozpur ਜ਼ਿਲ੍ਹੇ ਨਾਲ ਅਸੀਂ ਰਿਲੇਟਡ ਹਾਂ, ferozpur ਦੇ ਵਿੱਚ ਜਿੰਨੇ ਵੀ ਸਾਡੇ ਕਿਸਾਨ ਆ, ਮਜ਼ਦੂਰ ਆ, ਪੀੜਤ, ਜਿਨ੍ਹਾਂ ਨੂੰ ਇਸ ਟਾਈਮ ਡੀਏਪੀ ਦੀ ਲੋੜ ਆ, ਉਹਨਾਂ ਨੂੰ ਡੀਏਪੀ ਜਲਦ ਤੋਂ ਜਲਦ ਮੁਹੱਈਆ ਕਰਾਈ ਜਾਵੇ। ਤੇ ਜਿਹੜੇ ਇਸ ਟਾਈਮ ਅਸੀਂ ਟਰੱਕ ਘੇਰੇ ਹੋਏ ਆ, ਉਹ ਟਰੱਕ ਅਸੀਂ ਜਿਹੜੇ ਵੀ ਕਿਸਾਨ ਸਾਡੇ ਇੱਥੇ ਪਹੁੰਚਣਗੇ ਉਹਨਾਂ ਨੂੰ ਅਸੀਂ ਵੰਡ ਕੇ ਫੇਰ ਹੀ ਇੱਥੋਂ ਤੁਰਾਂਗੇ, ਸਾਹ ਲਵਾਂਗੇ। ਜਿੰਨੇ ਵੀ ਸਾਡੇ ਕਿਸਾਨ ਨਾਲ ਆਏ ਉਹਨਾਂ ਨੂੰ ਵੀ ਡੀਏਪੀ ਦਿੱਤੀ ਜਾਊਗੀ ਤੇ ਜਿਹੜੇ ਕਿਸਾਨ ਜਿਨ੍ਹਾਂ ਦੇ ਟਰੱਕ ਘੇਰੇ ਆਏ, ਉਹਨੇ ਰਿਸ਼ਤੇਦਾਰ ਆਉਣਗੇ ਜਾਂ ਕੋਈ ਉਹਨਾਂ ਸੱਜਣ ਮਿੱਤਰ ਆਉਣਗੇ, ਉਹਨਾਂ ਨੂੰ ਵੀ ਡੀਏਪੀ ਉਸੇ ਰੇਟ ਮੁਤਾਬਕ ਤੇ ਉਸੇ ਵੰਡ ਮੁਤਾਬਕ ਹੀ ਦਿੱਤੀ ਜਾਵੇ।
ਵੀਹਾਂ ਵੀਹਾਂ ਕੁ ਦੇ ਲਗਭਗ ਅਸੀਂ ਜਿਹੜੇ ਟਰੱਕ ਘੇਰ ਲਏ ਆ ਔਰ ਇਹਦੋਂ ਜ਼ਿਆਦੇ ਟਰੱਕ ਜਿਹੜੇ ਸਾਡੇ ਆਉਣ ਤੋਂ ਨਿਕਲ ਚੁੱਕੇ ਸੀ, ਕਿਉਂਕਿ ਚਾਰ ਵਜੇ ਦਾ ਰੈਕ ਜਿਹੜਾ ਇਹ ਖੁੱਲ੍ਹਾ ਹੋਇਆ, ਲੇਕਿਨ ਸਾਨੂੰ ਥੋੜ੍ਹਾ ਜਿਹਾ ਲੇਟ ਪਤਾ ਲੱਗਾ ਤੇ ਫਿਰ ਸਾਨੂੰ ਥੋੜ੍ਹਾ ਲੇਟ ਪਤਾ ਲੱਗਣ 'ਚ ਸਾਡੇ ਆਉਂਦਿਆਂ ਤੋਂ ਕੁਛ ਵੀਹ ਕੁ ਟਰੱਕ ਤੇ ਜਿਹੜੇ ਆ ਕੁਛ ਟਰਾਲੀਆਂ ਨਿਕਲ ਗਈਆਂ ਨੇ ਤੇ ਵੀਹ ਕੁ ਦੇ ਕਰੀਬ ਅਸੀਂ ਘੇਰੇ ਹੋਏ ਨੇ। ਤੇ ਅਜੇ ਕੁਛ ਜਿਹੜੀ ਡੀਏਪੀ ਆ ਅਜੇ ਰੇਲ ਦੇ ਵਿੱਚ ਵੀ ਅਜੇ ਬਹੁਤ ਪਈ ਆ ਜਿਹੜੀ ਅਜੇ ਅਸੀਂ ਜੀ ਧਰਨਾ ਸਾਡਾ ਖੁੱਲ੍ਹਾ ਟਾਈਮ ਹੈ, ਜੇ ਤਾਂ ਸਾਨੂੰ ਡੀਏਪੀ ਦੇ ਦਿੰਦੇ ਆ ਜਿੰਨੀ ਸਾਨੂੰ ਲੋੜ ਆ ਕਿਸਾਨਾਂ ਨੂੰ, ਜੇ ਤਾਂ ਡੀਏਪੀ ਦੇ ਦੇ ਦਿੰਦੇ ਤਾਂ ਫਿਰ ਤਾਂ ਸਾਡਾ ਕੋਈ ਟਾਈਮ ਨਹੀਂ ਗਾ, ਤੇ ਜੇ ਸਾਨੂੰ ਦਿੰਦੇ ਨਹੀਂ ਫਿਰ ਸਾਡਾ ਲੰਮਾ ਹੀ ਟਾਈਮ ਹੈ ਜੀ।
ਇਹ ਜੀ ਜੋ ਸਾਡੇ ਕਿਸਾਨਾਂ ਨੂੰ ਅ- ਦਿੱਕਤ ਆ ਰਹੀ ਹੈ ਡਾਈ ਦੀ, ਜੋ ਵੀ ਵੱਡੀ ਗਿਣਤੀ ਵਿੱਚ ਜੋ ਵੱਡੇ ਮਾਲਕ ਹੈ, ਜੋ ਵੱਡੇ ਡੀਲਰ, ਉਹਨਾਂ ਨੇ ਖਾਦ ਜਮ੍ਹਾਂ ਕੀਤੀ ਹੈ, ਉਹਦੇ ਵਿੱਚ ਅਸੀਂ ਅੱਜ ਸਾਡੇ ਕਿਸਾਨਾਂ ਨੇ ਮੋਰਚਾ ਲਾਇਆ। ਜਿੰਨੇ ਸਾਡੇ ਕਿਸਾਨਾਂ ਨੂੰ ਖਾਦ ਨਹੀਂ ਮਿਲਦੀ, ਉਹਨਾਂ ਚਿਰ ਅਸੀਂ ਇੱਥੋਂ ਨਹੀਂ ਹਿੱਲਾਂਗੇ।
ਕਿੰਨੇ ਟਰੱਕ ਜਿਹੜੇ ਘੇਰੇ?
ਇਹ ਟਰੱਕ ਜੀ ਘੱਟੋ ਘੱਟ ਵੀਹ ਵੀਹ ਟਰੱਕ, ਜੋ ਇੱਕ ਇਹ ਨਾਂ ਰਿਹਾ ਸੰਘਾ, ਜੋ ਸੰਘਾ ਜੋ ਆਂਦਾ ਵੀ ਮੇਰੀ ਕੋਠੀ ਜਾਓ, ਤੁਹਾਨੂੰ ਅ, ਸਰੋਪੇ ਪਾ ਕੇ ਅਸੀਂ ਤੁਹਾਨੂੰ ਖਾਦ ਕਿਸਾਨਾਂ ਨੂੰ ਵੰਡਾਂਗੇ। ਪਰ ਅਸੀਂ ਇਸ ਕਰਕੇ ਸੰਘੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕਿਸਾਨਾਂ ਦਾ ਜਿਹੜਾ ਹੱਕ ਹੈ ਉਹ ਅਸੀਂ ਲੈ ਕੇ ਜਾਵਾਂਗੇ। ਸਾਡਾ ਮੋਰਚਾ ਪੱਕਾ ਹੈ।